ਸੋਨਿਕਾ ਮਾਨ ਬਾਣੀ ਦਾ ਰਾਜ ਕੀਜੈ ਸੋਨਿਕਾ ਮਾਨ ਬਾਣੀ ਦਾ ਰਾਜ ਕੀਜੈ ਬੋਲੇ ਸੋਨਿਕਾ ਮਾਨ ਬਾਣੀ ਦਾ ਰਾਜ ਕੀਜੈ ਸੋਨਿਕਾ ਮਾਨ ਬਾਣੀ ਦਾ ਰਾਜ ਕੀਜੈ ਵਾਹਿਗੁਰੂ ਕੀ ਖਾਲਸਾ ਕੀ ਫਤਿਹ ਵਾਹਿਗੁਰੂ ਜੀ ਜੈ ਤੁਜੀ ਕਾਠ ਸਾਹਿਬ ਵਾਲੇ ਜੀ ਕੀ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਜੈ ਅੱਜ ਜਸਵੀਰ ਜਿਹੜਾ ਪਾਲਸ਼ ਸ਼ਰਮਾਹੀ ਹੈ ਪਾਲਸ਼ ਜੀ ਮਦਦ ਹੋਏ ਹਨ ਉਹ ਇੱਕ ਬਹੁਤ ਅੱਛਾ ਮੈਸੇਜ ਆ ਸਮਾਜ ਦੇ ਵਿੱਚ ਜਾ ਰਿਹਾ ਵਾ ਕਿ ਪੁਰਾਣੇ ਸਮੇਂ ਦੇ ਵਿੱਚ ਵੀ ਸਾਰੇ ਕਿਆਰੇ ਅੱਲਾਹ ਦੀ ਚਾਰ ਵਰਨ ਸੀਗੇ ਇਹ ਚਾਰੇ ਵਰਨ ਜਦੋਂ ਇਕੱਠੇ ਹੋ ਕੇ ਕੰਮ ਕਰਦੇ ਸੀਗੇ ਸਾਰਿਆਂ ਨੂੰ ਜੈ ਬਾਲਮੀਕੀ ਜੈ ਸ਼੍ਰੀ ਰਾਮ ਜੀ ਮੈਂ ਲੱਕੀਵਾਦ ਪੰਜਾਬ ਪ੍ਰਧਾਨ ਭਗਵਾਨ ਬਾਲਮੀਕੀ ਵੀਰਸਨ ਆ ਅੱਜ ਜਿਹੜੀ ਇਹ ਮੀਟਿੰਗ ਹੋਈ ਆ ਔਰ ਇਹ ਵਿੱਚ ਸਾਡਾ ਵੀਰ 파ਰਤ ਸ਼ਰਮਾ ਵਾ ਜਿਨ੍ਹਾਂ ਨੂੰ ਅਸੀਂ ਜ਼ਿਲ੍ਹਾ ਪ੍ਰਧਾਨ ਬੁਲਾਇਆ ਵਾ ਜਨਰਲ ਸਮਾਜ ਦਾ ਔਰ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਵਾ ਕਿਉਂਕਿ ਇਹ ਦੇਖਿਆ ਜਾ ਰਿਹਾ ਵਾ ਕਿ ਸਮਾਜ ਦੇ ਵਿੱਚ ਜਿਹੜਾ ਵਾ ਕੁਝ ਜਿਹੜੇ ਫਿਰਕਾਪਰਸਤ ਲੋਕ ਆ ਜਿੰਨਾ ਵੱਲੋਂ ਜਾਤੀਵਾਦ ਜਿਹੜਾ ਫਲਾਇਆ ਜਾਂਦਾ ਸੀਗਾ ਔਰ ਜੇ ਆਪਾਂ ਪ੍ਰਾਤਨ ਇਤਿਹਾਸ ਦੇਖੀਏ ਤੇ ਭਗਵਾਨ ਵਾਲਮੀਕੀ ਮਹਾਭਾਰਤ ਦੀ ਲਿਖੀ ਤਰ੍ਹਾਂ ਆਇਆ ਨਾ ਔਰੇ ਵਿੱਚ ਵੀ ਕਿਤੇ ਵੀ ਜਾਤੀਵਾਦ ਨਹੀਂ ਸੀਗਾ ਨਾ ਸਾਡੇ ਕਿਸੇ ਧਰਮ ਗ੍ਰੰਥ ਦੇ ਵਿੱਚ ਹੈਗਾ ਵਾ ਤੁਸੀਂ ਵਾਲਮੀਕੀ ਰਮਾਇਣ ਦੇਖ ਲਓ ਜਾਂ ਮਹਾਭਾਰਤ ਦੇਖ ਲਓ ਜਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਜ ਦੇਖ ਲਓ ਕਿਸੇ ਦੇ ਵਿੱਚ ਵੀ ਕਿਸੇ ਤਰੀਕੇ ਦਾ ਕੋਈ ਜਾਤੀਵਾਦ ਨਹੀਂਗਾ ਔਰ ਸਪੈਸ਼ਲੀ ਜਿਹੜੀ ਇੱਕ ਚੀਜ਼ ਆ ਨਾ ਕਿ ਤੁਸੀਂ ਭਗਵਾਨ ਰਾਮ ਵੀ ਜਿਸ ਵੇਲੇ ਭ੍ਰਮਣ ਕਰਦੇ ਆ ਜਦੋਂ ਨਾਲ 14 ਵਰਸ ਦਾ ਬਨਵਾਸ ਹੋਇਆ ਸੀਗਾ ਤੇ ਸਭ ਤੋਂ ਪਹਿਲਾਂ ਨਿਸ਼ਾਦ ਰਾਜ ਕੋਈ ਗੇ ਸੀਗੇ ਸੋ ਇਸ ਕਰਕੇ ਜਿਹੜਾ ਉਸ ਸਮੇਂ ਜਿਹੜਾ ਜਿਹੜਾ ਸਿਸਟਮ ਸੀਗਾ ਉਹ ਵਰਨ ਦੇ ਅਨੁਸਾਰ ਚੱਲਦਾ ਸੀਗਾ ਨਾ ਚਾਰ ਵਰਨਾਂ ਦੇ ਅਨੁਸਾਰ ਚੱਲਦਾ ਸੀਗਾ ਜਿਹਦੇ ਕਰਕੇ ਸਿਸਟਮ ਬਹੁਤ ਵਧੀਆ ਚੱਲਦਾ ਸੀਗਾ ਪਰ ਜਿਸ ਸਮੇਂ ਅੰਗਰੇਜ਼ ਆਏ ਆ ਸੋ ਉਹਨਾਂ ਦੇ ਵਿੱਚ ਜਿਹੜਾ ਜਾਤੀਵਾਦ ਜਿਹੜਾ ਪਾ ਦਿੱਤਾ ਗਿਆ ਸੀਗਾ ਜਿਸ ਕਰਕੇ ਜਿਹੜਾ ਸਾਡਾ ਸਮਾਜ ਜਿਹੜਾ ਵਾ ਵਿਖਰਾਵਾਂ ਲੋ ਚਲੇ ਗਿਆ ਸੀਗਾ ਔਰ ਅੱਜ ਇੱਕ ਬਹੁਤ ਵਧੀਆ ਜਿਹੜਾ ਜਥੇਬੰਦੀ ਵੱਲੋਂ ਉਪਰਾਲਾ ਕੀਤਾ ਗਿਆ ਵਾ ਆਪਣੇ ਸਮਾਜ ਨੂੰ ਨਾਲ ਜੁੜਿਆ ਗਿਆ ਵਾ ਜਨਰਲ ਸਮਾਜ ਨੂੰ ਜੁੜਿਆ ਗਿਆ ਵਾ ਔਰ ਵੀਰਪਾਰਾ ਸ਼ਰਮਾ ਜੋ ਇੱਕ ਬਹੁਤ ਜਿਹਾਰੂ ਆ ਕੋ ਮਿਹਨਤੀ ਆ ਜਿਹੜਾ ਸਮਾਜ ਨੂੰ ਲਾਂ ਲੈ ਕੇ ਚੱਲਦੇ ਪਏ ਆਪਣੇ ਔਰ ਅੱਜ ਜਥੇਬੰਦੀ ਨਾਲ ਜੁੜੇ ਆ ਅਸੀਂ ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਆ ਜਥੇਬੰਦੀ ਚ ਔਰ ਜਥੇਬੰਦੀ ਵੱਲੋਂ ਉਹਨਾਂ ਦਾ ਬੰਧਾ ਜੋ ਵੀ ਮਾਨ ਸਤਕਾਰ ਆ ਉਹਨਾਂ ਨੂੰ ਪ੍ਰੋਪਰ ਦਿੱਤਾ ਜਾਵੇਗਾ ਔਰ ਅਸੀਂ ਜਥੇਬੰਦੀ ਵੱਲੋਂ ਮੈਂ ਇਹਨਾਂ ਤੋਂ ਆਸ ਕਰਦਾ ਆ ਕਿ ਵੀ ਅੱਜ ਸਾਡੇ ਨਾਲ ਜੁੜੇ ਆ ਔਰ ਆਪਣੇ ਜਿੰਨੇ ਵੀ ਆਪਣਾ ਪਰਿਵਾਰ ਆ ਜਾਂ ਆਪਣਾ ਸਮਾਜ ਆ ਜਾਂ ਆਪਣੇ ਮਿੱਤਰ ਆ ਉਹ ਸਾਰਿਆਂ ਨੂੰ ਜਥੇਬੰਦੀ ਦੇ ਨਾਲ ਜੋੜਨ ਔਰ ਜਥੇਬੰਦੀ ਦੇ ਪ੍ਰਤੀ ਜਿਹੜਾ ਵਾ ਉਹ ਪੂਰੇ ਇਮਾਨਦਾਰੀ ਦੇ ਨਾਲ ਔਰ ਅਨਿਸ਼ਾ ਦੇ ਨਾਲ ਜਿਹੜੇ ਕੰਮ ਕਰਨ ਅੱਜ ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਦੀ ਜਿਹੜੀ ਆ ਅਸੀਂ ਉਦਤਾਰੀ ਸੌਂਪ ਕੇ ਜਾ ਰਹੇ ਹਾਂ ਸੋ ਇਹਨਾਂ ਹੀ ਕਹਿੰਦਾ ਹੋਇਆ ਸਾਰਿਆਂ ਨੂੰ ਜੈ ਵਾਲਮੀਕੀ 100 ਰੁਪਏ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਸ੍ਰੀ ਸ੍ਰੀ ਆਚਾਰ ਗੁਰੂ ਗਨਨਾਥ ਮਹਾਰਾਜ ਕੀ ਜੈ ਮੇਰਾ ਨਾਮ ਬਾਬਾ ਸਨਿਨਾਥ ਅੱਜ ਪਰਸ਼ ਸ਼ਰਮਾ ਜੀ ਨੂੰ ਅਸੀਂ ਜ਼ਿਲ੍ਹਾ ਜ਼ਿਲੇ ਦਾ ਪ੍ਰਧਾਨ ਲਾਇਆ ਗਿਆ ਜੀ ਨੁਕੀ ਪੱਤਰ ਦਿੱਤਾ ਗਿਆ ਜੀ ਇਹਨਾਂ ਤੋਂ ਆਸਰਾ ਰੱਖਦਾ ਵੀ ਜੇਰੇ ਅੱਜ ਦਾ ਸਾਡਾ ਜੁਥ ਗਲਤ ਕੰਮਾਂ ਵੱਲ ਜਾ ਰਹੇ ਨੇ ਜੋ ਨਸ਼ੇ ਕਰਦੇ ਨੇ ਤੇ ਇਹਨਾਂ ਨੂੰ ਇੱਕ ਦਿਨਾਂ ਬਹੁਤ ਬਹੁਤ ਵਧਾਈ ਦੇ ਇੱਕ ਆਪਾਂ ਇਹ ਕਹਿੰਦੇ ਵੀ ਘਰ-ਘਰ ਜਾ ਕੇ ਜਿਹੜੇ ਲੱਗੇ ਤਾਂ ਕਿ ਨਸ਼ੇ ਕਰਦੇ ਉਹਨਾਂ ਨੂੰ ਰੋਕਿਆ ਜਾਵੇ ਇਹਨਾਂ ਤੋਂ ਆਸਰਾ ਰੱਖਦੇ ਵੀ ਜਿਹੜੀ ਆਉਣ ਵਾਲੀ ਪੀੜ੍ਹੀ ਆਪਣੀ ਗਲਤ ਕੰਮਾਂ 'ਚ ਜਾਣ ਦੀ ਉਹ ਨਾ ਜਾਵੇ ਬੋਲੇ ਸੋਨ ਰੁਪਏ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਮੇਰਾ ਨਾਮ 파ਰਸ਼ਰਮਾ ਤੇ ਮੈਂ ਪਹਿਲਾਂ ਸਭ ਤੋਂ ਧੰਨਵਾਦ ਕਰਨਾ ਚਾਹੂਗਾ ਸਨੀ ਨਾਦੀਦਾ ਤੇ ਲੱਕੀ ਵੈਜੀਦਾ ਜਿਨ੍ਹਾਂ ਨੇ ਮੈਨੂੰ ਇਸ ਕਾਬਿਲ ਸਮਝਿਆ ਇਹ ਜਦੋਂ ਵੀ ਮੈਨੂੰ ਬੁਲਾਉਣਗੇ ਮੈਂ ਉਹਨਾਂ ਦਾ ਕੰਦਾ ਕੰਦਾ ਮਲਾ ਕੇ ਇਹਨਾਂ ਨਾਲ ਤੇ ਦਿ ਲੋ ਸਾਰਿੰਭਾ ਬੰਦਾ ਕੇ ਜਿਵੇਂ ਬਰੇ ਧੰਨਵਾਦੀ ਮੈਨੂੰ ਜ਼ਿਲ੍ਹਾ ਪ੍ਰਧਾਨ ਜੀ ਦੀ ਦਿੱਤੀ ਗਈ ਹੈ ਜੀ ਨਸ਼ਿਆਂ ਦੇ ਖਿਲਾਫ ਜਾ ਰਹੇ ਨੇ ਮੈਂ ਉਹਨਾਂ ਸਾਰਿਆਂ ਨੂੰ ਪਰਸਨਲੀ ਮਿਲ ਕੇ ਆਪਣੇ ਸਮਾਜ ਦੇ ਨਾਲ ਜੋੜਨ ਦੇ ਪ੍ਰਤੀ ਮਲਕੀ ਸਰਗ ਜਾਣਕਾਰੀ ਦਵਾਂਗਾ ਜੋ ਸਾਡੀ ਟੀਮ ਦੇ ਨਾਲ ਖੜਨਾ ਆ ਕੇ ਮਲਕੀ ਤੁਹਾਡੇ ਨਾਲ ਮੋੜੇ ਰੋਟਾ ਲਾ ਕੇ ਸਾਡਾ ਕੰਮ ਕੀਤਾ ਜਾਵੇ ਨਾਲ